4000 ਤੋਂ ਵੱਧ ਇੱਥੇ ਪੁਲਿਸ ਫੋਰਸ ਡਿਪਲੋਇਡ ਹੈ। ਵੱਖ-ਵੱਖ ਥਾਵਾਂ ਤੇ ਨਾਕਾਬੰਦੀ, check points, parking points, shuttle service ਤੇ ਸਮਾਧਾਨ ਕੇਂਦਰ ਅਸੀਂ ਇੱਥੇ ਖੋਲ੍ਹੇ ਨੇ। ਕਈ ਵਾਰੀ ਹੁੰਦਾ ਹੈ ਕਿ ਸਾਡਾ ਜੀ ਫੋਨ ਗਿਰ ਗਿਆ ਜਾਂ ਸਾਡਾ ਫੋਨ ਗੁੰਮ ਗਿਆ ਜਾਂ ਹੋਰ ਕਿਸੇ ਦਾ ਇਹ ਹੁੰਦਾ ਕਿ ਮੇਰਾ ਬੱਚਾ, ਜਿਹੜਾ ਛੋਟਾ ਬੱਚਾ ਜੀ ਮੇਰੇ ਨਾਲ ਤੁਰਦਾ ਸੀਗਾ, ਉਹ ਸੈਪਰੇਟ ਹੋ ਗਿਆ ਮੇਰੇ ਤੋਂ। ਕੋਈ ਹਸਬੈਂਡ ਵਾਈਫ ਸੈਪਰੇਟ ਹੋ ਜਾਂਦੇ, ਕੋਈ ਬਿਰਧ ਸਾਡੇ ਪੇਰੈਂਟਸ ਨੇ ਜਿਹੜੇ ਉਹ ਸੈਪਰੇਟ ਹੋ ਜਾਂਦੇ ਨੇ। ਕੋਈ ਕਈ ਵਾਰ ਸਿੰਪਲ ਜਿਹੀ ਗੱਲ ਇਹ ਹੁੰਦੀ ਹੈ ਜੀ ਕਿ ਮੇਰੇ ਤੋਂ ਆਪਣੇ ਘਰਦਿਆਂ ਨੂੰ ਫੋਨ ਨਹੀਂ ਲੱਗ ਰਿਹਾ ਜੀ, ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਤੇ ਅਸੀਂ ਸਾਰੇ ਕੰਪਲੇਂਟਸ ਜਿਹੜੇ ਨੇ ਉਹ ਅਸੀਂ ਇੱਥੇ ਬੈਠੇ ਹਾਂ। ਅਸੀਂ ਰਿਫਲੈਕਟਰਸ ਲਗਵਾਏ ਨੇ ਜੀ, ਜਿੰਨੇ ਵੀ ਫਤਿਹਗੜ੍ਹ ਸਾਹਿਬ ਅਪਰੋਚ ਰੋਡਸ ਨੇ, ਜਿੰਨੀਆਂ ਵੀ ਪਹੁੰਚਣ ਵਾਲੀਆਂ, ਰਿਫਲੈਕਟਰਸ ਲਵਾਏ ਨੇ ਥਾਂ ਥਾਂ ਤੇ। ਤੁਸੀਂ ਵੀ ਦੇਖਿਆ ਹੋਊਗਾ ਜੀ, ਬੋਰਡਸ ਲਾਏ ਨੇ, ਡਾਇਰੈਕਸ਼ਨ ਬੋਰਡਸ ਲਾਏ ਨੇ। ਸਾਡੀ ਡਾਈਵਰਜਨਸ ਬਾਰੇ ਥਾਂ ਥਾਂ ਤੇ ਡਾਇਰੈਕਸ਼ਨ, ਜਿੰਨੇ ਵੀ ਸਾਡੇ ਹਾਈ
ਇੰਨਾ ਸਾਰਾ ਇਕੱਠ ਹੈ, ਕਈ ਵਾਰ ਸ਼ਰਾਰਤੀ ਅਨਸਰ ਨੇ ਕਈ, ਉਹ ਵੀ ਆ ਜਾਂਦੇ ਨੇ ਜਾਂ ਕਹਿ ਦਈਏ ਕਿ ਜੇਬ ਕਤਰੇ ਹੁੰਦੇ ਨੇ, ਚੋਰੀਆਂ ਹੁੰਦੀਆਂ ਨੇ, ਤੇ ਉਹਨਾਂ ਨੂੰ ਕਿਸ ਤਰੀਕੇ ਨਾਲ ਮੈਨੇਜ ਕੀਤਾ ਗਿਆ ਵਾ?
ਮਲਟੀਪਲ ਟੀਮਸ ਬਣਾਈਆਂ ਗਈਆਂ ਨੇ ਜੀ, ਜੋ ਇੱਥੇ ਹਰ ਵਕਤ ਫੁੱਟ ਪੈਟਰੋਲਿੰਗ ਕਰ ਰਹੀਆਂ ਨੇ। ਸਮਾਧਾਨ ਕੇਂਦਰ ਦੇ ਵਿੱਚ ਜਦੋਂ ਕੋਈ ਕੰਪਲੇਂਟ ਆਉਂਦੀ ਹੈ ਤੇ ਨਾਲ ਦੀ ਨਾਲ ਸਾਡੀਆਂ ਜਿਹੜੀਆਂ ਫੁੱਟ ਪੈਟਰੋਲਿੰਗ ਟੀਮਸ ਨੇ ਉਹ ਵੀ ਐਕਟੀਵੇਟ ਹੋ ਜਾਂਦੀਆਂ। ਮੈਂ ਤੁਹਾਨੂੰ ਦੱਸਣਾ ਚਾਹੂੰਗੀ ਜੀ, ਇਹਦੇ ਬਾਰੇ ਸਾਡੇ ਵੱਲੋਂ ਨਿਰੰਤਰ FIRs ਵੀ ਦਰਜ ਕੀਤੀ ਜਾ ਰਹੀਆਂ ਨੇ ਤੇ ਅਰੈਸਟ ਵੀ ਕੀਤੀ ਜਾ ਰਹੀਆਂ ਨੇ, ਕਿਉਂਕਿ ਇਮੀਡੀਏਟ ਐਕਸ਼ਨ ਹੋ ਰਿਹਾ। ਅਸੀਂ ਵੀ ਜੋ ਕਰ ਰਹੇ ਹਾਂ, ਅਸੀਂ ਸੇਵਾ ਕਰ ਰਹੇ ਹਾਂ ਜੀ, ਤੇ ਜਿਹੜੇ ਇੱਥੇ ਵੋਲੰਟੀਅਰਸ ਆਏ ਨੇ, ਇੱਥੇ ਸੇਵਾ ਭਾਵਨਾ ਦੇਖਣ 'ਚ ਤੁਹਾਨੂੰ ਕੋਈ ਕਮੀ ਨਜ਼ਰ ਨਹੀਂ ਆਏਗੀ। ਜਿਹੜੇ ਵੀ ਇੱਥੇ ਆਉਣ ਦੀ ਤਿਆਰੀਆਂ 'ਚ ਹੈਗੇ ਨੇ ਜੀ, ਸਾਡੀ ਪੂਰੀ ਤਿਆਰੀ ਹੈ, ਪੂਰੇ ਪੁਖਤਾ ਪ੍ਰਬੰਧ ਕੀਤੇ ਨੇ। ਤੁਸੀਂ ਆਓ ਜੀ ਤੇ ਥਾਂ ਥਾਂ ਤੇ ਪੁਲਿਸ ਡਿਪਲੋਇਡ ਹੈ। ਤੁਹਾਨੂੰ ਕੋਈ ਪਾਰਕਿੰਗ ਪਲੇਸ ਦੀ ਜਾਂ ਟਰਾਂਸਪੋਰਟ ਦੀ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ ਜੀ। ਤੇ ਕੋਈ ਜੇ ਪ੍ਰੋਬਲਮ ਆਉਂਦੀ ਹੈ ਤੇ ਸਾਡੇ ਕੰਟਰੋਲ ਰੂਮ ਦੇ ਸਾਰੇ ਨੰਬਰ ਖੁੱਲ੍ਹੇ ਨੇ ਤੇ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਨਹੀਂ ਹੈ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਸਭਾ ਦਾ ਅੱਜ ਪਹਿਲਾ ਦਿਨ ਹੈ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਹਾਨੂੰ ਤਸਵੀਰ ਜ਼ਰੂਰ ਵਿਖਾਵਾਂਗੇ ਕਿ ਸੰਗਤ ਆ ਜਿਹੜੀ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਪੁੱਜ ਰਹੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੱਡੀ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪੁੱਜੀ ਹੋਈ ਹੈ। ਪੈਰ ਰੱਖਣ ਨੂੰ ਇੱਥੇ ਜਗ੍ਹਾ ਨਹੀਂ ਹੈ। ਸ਼ਰਧਾ ਵਾ ਜਿਹੜੀ ਕਿ ਲੋਕਾਂ ਦੀ ਇੰਨੀ ਜ਼ਿਆਦਾ ਹੈ ਕਿ ਅਜੇ ਵੀ ਲੋਕ ਨੇ ਜਿਹੜੇ ਟਰਾਲੀਆਂ, ਗੱਡੀਆਂ ਲੈ ਕੇ ਉੱਥੋਂ ਤੁਰੇ ਹੋਏ ਨੇ, ਲੇਕਿਨ ਐਡਾ ਵੱਡਾ ਇਕੱਠ ਵਾ ਜਿਹੜਾ ਕਿ ਇਸ ਨੂੰ ਸਾਂਭਣ ਦੇ ਲਈ ਜਿਹੜੇ ਪੁਖਤਾ ਪ੍ਰਬੰਧ ਨੇ ਉਹ ਵੀ ਬਹੁਤ ਜ਼ਰੂਰੀ ਨੇ ਤੇ ਪ੍ਰਸ਼ਾਸਨ ਨੇ ਇਸ ਵਾਰੀ ਬਹੁਤ ਅੱਛੇ ਪ੍ਰਬੰਧ ਨੇ ਜਿਹੜੇ ਕੀਤੇ ਹੋਏ ਨੇ। ਕਿਸੇ ਵੀ ਤਰੀਕੇ ਦੀ ਕੋਈ ਵੀ ਪ੍ਰੋਬਲਮ ਆ ਜਿਹੜੀ ਕਿ ਸੰਗਤ ਨੂੰ ਨਹੀਂ ਆ ਰਹੀ। ਤੇ ਸਾਡੇ ਨਾਲ SSP ma'am ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਵਜੋਤ ਗਰੇਵਾਲ ਮੈਮ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਜਿਵੇਂ ਅਸੀਂ ਦੇਖ ਰਹੇ ਹਾਂ ਕਿ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਹੈ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈ, ਤੇ ਕਿਸ ਤਰੀਕੇ ਨਾਲ ਪ੍ਰਬੰਧ ਨੇ ਜਿਹੜੇ ਸਾਰੇ ਕੀਤੇ ਗਏ ਨੇ?
ਜੀ ਈਸ਼ਾ ਜੀ, ਅੱਜ ਸਭਾ ਦਾ ਪਹਿਲਾ ਦਿਨ ਹੈ, ਪਰ ਅਸੀਂ ਦੇਖ ਰਹੇ ਹਾਂ ਜੀ ਕਿ 22 ਤਰੀਕ ਤੋਂ ਹੀ ਇੰਨੀ ਗਿਣਤੀ ਦੇ ਵਿੱਚ ਸੰਗਤ ਇੱਥੇ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਪਹੁੰਚ ਰਹੀ ਹੈ ਜੀ। ਤੇ ਜਦੋਂ ਐਡਾ ਵੱਡਾ ਪ੍ਰਬੰਧ ਕੀਤਾ ਜਾਂਦਾ ਤੇ ਤਾਂ ਸੰਗਤ ਦੀ ਸਹੂਲਤ ਅਤੇ ਸੁਰੱਖਿਆ ਦੇ ਲਈ ਖਾਸ ਪ੍ਰਬੰਧ ਕੀਤੇ ਜਾਂਦੇ ਨੇ ਜੀ। 4000 ਤੋਂ ਵੱਧ ਇੱਥੇ ਪੁਲਿਸ ਫੋਰਸ ਡਿਪਲੋਇਡ ਹੈ। ਵੱਖ-ਵੱਖ ਥਾਵਾਂ ਤੇ ਨਾਕਾਬੰਦੀ, check points, parking points, shuttle service ਤੇ ਸਮਾਧਾਨ ਕੇਂਦਰ ਅਸੀਂ ਇੱਥੇ ਖੋਲ੍ਹੇ ਨੇ। ਤੇ ਸਭ ਤੋਂ ਵੱਡੀ ਗੱਲ ਹੈ ਜੀ ਕਿ ਸੰਗਤ ਨੂੰ ਅਸੀਂ, ਜਿਹੜੀ ਵੀ ਸੰਗਤ ਦੂਰੋਂ ਨੇੜਿਓਂ ਇੱਥੇ ਆ ਰਹੀ ਹੈ, ਉਹ ਜਿਹੜੇ ਵੀ ਸਾਧਨ ਤੇ ਆ ਰਹੀ ਹੈ, ਉਹਨਾਂ ਨੂੰ ਅਸੀਂ ਗੁਰਦੁਆਰਾ ਸਾਹਿਬ ਦੇ ਸਭ ਤੋਂ ਨੇੜੇ ਜਿਹੜਾ ਏਰੀਆ ਹੈ ਉੱਥੇ ਪਾਰਕਿੰਗ ਪ੍ਰੋਵਾਈਡ ਕਰ ਰਹੇ ਹਾਂ, ਤਾਂ ਜੋ ਉਹਨਾਂ ਨੂੰ ਕਿਸੇ ਤਰੀਕੇ ਦੀ ਪ੍ਰੋਬਲਮ ਨਾ ਆਏ ਜੀ।
ਮੈਮ, ਕਦੋਂ ਤੋਂ ਤਿਆਰੀਆਂ ਨੇ ਜਿਹੜੀਆਂ ਤੁਹਾਡੇ ਵੱਲੋਂ ਸ਼ੁਰੂ ਕਰ ਦਿੱਤੀਆਂ ਗਈਆਂ ਸੀ, ਮੀਟਿੰਗਸ ਬੁਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਸੀਗੀਆਂ ਕਿ ਇਸ ਤਰੀਕੇ ਨਾਲ ਪ੍ਰਬੰਧ ਕੀਤੇ ਜਾਣਗੇ, ਆਹ ਚੀਜ਼ ਆ ਜਿਹੜੀ ਸੰਗਤ ਨੂੰ ਦਿੱਤੀ ਜਾਵੇਗੀ?
ਜੀ, ਇਹ 2 ਮਹੀਨੇ ਤੋਂ ਜੀ ਇਹਦੇ ਤਿਆਰੀ ਚੱਲ ਰਹੀ ਹੈ। ਵੈਸੇ ਸਭਾ ਦੀ ਤਿਆਰੀ ਤਾਂ ਜੀ ਪੂਰਾ ਸਾਰਾ ਸਾਲ ਹੀ ਚੱਲਦੀ ਰਹਿੰਦੀ ਹੈ, ਕਿਉਂਕਿ ਸਾਡੇ ਕੋਲ ਕੋਈ ਕੋਈ ਨਾ ਕੋਈ ਸਾਡੇ ਕੋਲ ਜੇ ਕੋਈ ਸੁਜੈਸ਼ਨ ਹੁੰਦੀ ਹੈ ਜਿਹਨੂੰ ਅਸੀਂ ਇੰਪਰੂਵ ਕਰਨਾ ਚਾਹੁੰਦੇ ਹਾਂ, ਉਹਦੇ ਤੇ ਅਸੀਂ ਨਿਰੰਤਰ ਕੰਮ ਕਰਦੇ ਰਹਿੰਦੇ ਹਾਂ। ਪਰ ਪਰ ਸੇ ਜਿਹੜੀ ਹੁਣ ਸਭਾ ਹੈ, ਇਹਦੇ ਲਈ ਅਸੀਂ 2 ਮਹੀਨੇ ਤੋਂ ਤਿਆਰੀ ਕਰ ਰਹੇ ਹਾਂ ਜੀ।
ਜੀ, 2 ਮਹੀਨੇ ਤੋਂ ਤਿਆਰੀ ਕਰ ਰਹੇ ਹੋ, ਫਿਰ ਵੀ ਇੱਕ ਹੁੰਦਾ ਕਿ ਸਭਾ ਜਦੋਂ ਪਹਿਲਾ ਦਿਨ ਹੋਏਗਾ ਸਭਾ ਦਾ, ਉਸ ਦਿਨ ਸੰਗਤ ਆ ਜਿਹੜੀ ਕਿ ਆਏਗੀ, ਲੇਕਿਨ ਜੇ ਵੇਖਿਆ ਜਾਵੇ ਤਾਂ ਜਿਵੇਂ ਤੁਸੀਂ ਆંકੜਾ ਦੱਸਿਆ ਸੀਗਾ ਕਿ 40 ਤੋਂ 45 ਲੱਖ ਸੰਗਤ ਆ ਜਿਹੜੀ ਕਿ ਨਤਮਸਤਕ ਹੋ ਚੁੱਕੀ ਹੈ ਅਜੇ ਤੱਕ, ਤੇ 22 ਤਰੀਕ ਤੋਂ ਹੀ ਸੰਗਤ ਨੇ ਆਉਣਾ ਸ਼ੁਰੂ ਕੀਤਾ ਹੋਇਆ। ਕਿਵੇਂ ਦਾ ਲੱਗਿਆ ਕਿ ਸੰਗਤ ਆ ਜਿਹੜੀ, ਜਿਹੜੀਆਂ ਤਿਆਰੀਆਂ ਸਭਾ ਦੇ ਪਹਿਲੇ ਦਿਨ ਲਈ ਕੀਤੀਆਂ ਸੀ, ਉਹ 21 22 ਤਰੀਕ ਤੋਂ ਹੀ ਸ਼ੁਰੂ ਹੋ ਗਈਆਂ ਸੀ?
ਜੀ, ਸਾਨੂੰ ਅਨੁਮਾਨ ਸੀਗਾ ਜੀ ਇਸ ਤਰੀਕੇ ਦਾ, ਕਿਉਂਕਿ ਜੀ 23 ਤਰੀਕ ਤੋਂ ਛੁੱਟੀ ਸੀਗੀ, ਸਾਨੂੰ ਪਤਾ ਸੀਗਾ 23, 24 ਤੇ 25 ਛੁੱਟੀ ਸੀ, ਤੇ ਜਿਹੜੇ ਕੰਮਕਾਜੀ ਲੋਕ ਹੁੰਦੇ ਨੇ ਉਹਨਾਂ ਦਾ, ਕਿਉਂਕਿ ਸਾਰਿਆਂ ਦੇ ਦਿਲ ਦਾ ਅਰਮਾਨ ਹੁੰਦਾ ਹੈ ਕਿ ਅਸੀਂ ਫਤਿਹਗੜ੍ਹ ਸਾਹਿਬ ਜਾ ਕੇ ਸਭਾ ਦੇ ਦਿਨਾਂ ਦੇ ਵਿੱਚ ਜ਼ਰੂਰ ਮੱਥਾ ਟੇਕ ਕੇ ਆਈਏ, ਤਾਂ ਇਸ ਕਰਕੇ ਸਾਨੂੰ ਇਸ ਗੱਲ ਦਾ ਐਂਟੀਸੀਪੇਸ਼ਨ ਸੀਗੀ, ਤਾਂ ਅਸੀਂ ਉਸ ਹਿਸਾਬ ਨਾਲ ਜਿਹੜੀ ਤਿਆਰੀ ਹੈ ਪਹਿਲਾਂ ਸ਼ੁਰੂ ਕਰ ਦਿੱਤੀ ਸੀਗੀ। ਪਰ 16 ਤਰੀਕ ਤੋਂ ਹੀ, ਸੰਗਰਾਂਦ ਦੇ ਦਿਨ ਤੋਂ ਹੀ, ਪੋਹ ਦਾ ਜਦੋਂ ਮਹੀਨਾ ਸ਼ੁਰੂ ਹੋਇਆ ਸੀਗਾ, ਬਹੁਤ ਭਾਰੀ ਸੰਖਿਆ ਦੇ ਵਿੱਚ ਫਤਿਹਗੜ੍ਹ ਸਾਹਿਬ ਇੱਥੇ ਸੰਗਤ ਜਿਹੜੀ ਹੈ ਨਤਮਸਤਕ ਹੋਣ ਆਈ ਹੈ ਜੀ।
ਮੈਮ, ਸਮਾਧਾਨ ਕੇਂਦਰ ਨੇ ਜਿਹੜੇ ਕਿ ਉਹ ਬਣਾਏ ਗਏ ਨੇ, ਤੇ ਕਿੰਨੇ ਕੁ ਪੁਆਇੰਟ ਨੇ ਜਿਹੜੇ ਬਣਾਏ ਗਏ ਨੇ, ਕਿੰਨਾ ਏਰੀਆ ਉਹ ਕਵਰ ਕਰਦੇ ਪਏ ਨੇ?
ਜੀ, ਇਸ ਤਰੀਕੇ ਨਾਲ 10 ਪੁਆਇੰਟ ਬਣਾਏ ਨੇ। ਏਰੀਆ ਇਹਦਾ ਕਵਰ ਇਸ ਤਰੀਕੇ ਨਾਲ ਨਹੀਂ ਅਸੀਂ ਬਣਾਇਆ, ਕਿਉਂਕਿ ਕੋਈ ਵੀ ਸੰਗਤ, ਜਿੱਦਾਂ ਤੁਸੀਂ ਦੇਖ ਰਹੇ ਹੋ ਇੱਥੇ ਵਾਲਾ ਜਿਹੜਾ ਸਮਾਧਾਨ ਕੇਂਦਰ ਹੈ, ਇਹ ਬਿਲਕੁਲ ਗੁਰਦੁਆਰਾ ਸਾਹਿਬ ਦੇ ਆਪੋਜ਼ਿਟ ਹੈ, ਤਾਂ ਜਿਹਨੂੰ ਇਹ ਨਜ਼ਰ ਆ ਗਿਆ, ਕੋਈ ਵੀ ਬੰਦਾ ਆ ਕੇ ਇੱਥੇ ਕੰਪਲੇਂਟ ਕਰ ਸਕਦਾ ਹੈ। ਉਹ ਸਾਡਾ ਕੰਮ ਹੈ ਜੀ ਕਿ ਅਸੀਂ ਉਹਨੂੰ ਕੰਪਲੇਂਟ ਨੂੰ ਕਿੱਥੇ ਰੀਡਾਇਰੈਕਟ ਕਰਨਾ ਹੈ।
ਜੀ, ਕਿਸ ਤਰੀਕੇ ਦੇ ਨਾਲ ਸਮਾਧਾਨ ਕੇਂਦਰ ਨੇ ਜਿਹੜੇ ਕੰਮ ਕਰਦੇ ਨੇ, ਕਿੱਦਾਂ ਦੀ ਸ਼ਿਕਾਇਤ ਲੈ ਕੇ ਉਹਨਾਂ ਕੋਲ ਆਪਾਂ ਜਾ ਸਕਦੇ ਹਾਂ?
ਕਿਸੇ ਤਰੀਕੇ ਦੀ ਵੀ ਸ਼ਿਕਾਇਤ, ਦੇਖੋ ਜਦੋਂ ਐਡਾ ਵੱਡਾ ਇਕੱਠ ਹੁੰਦਾ, ਇੱਕ ਧਾਰਮਿਕ ਇਕੱਠ ਹੈ ਸਭ ਤੋਂ ਵੱਡਾ ਪੰਜਾਬ ਦਾ, ਤਾਂ ਲੋਕੀ ਇੱਥੇ ਆ ਕੇ ਕਈ ਵਾਰੀ ਹੁੰਦਾ ਕਿ ਸਾਡਾ ਜੀ ਫੋਨ ਗਿਰ ਗਿਆ ਜਾਂ ਸਾਡਾ ਫੋਨ ਗੁੰਮ ਗਿਆ, ਜਾਂ ਹੋਰ ਕਿਸੇ ਦਾ ਇਹ ਹੁੰਦਾ ਕਿ ਮੇਰਾ ਬੱਚਾ ਜਿਹੜਾ ਛੋਟਾ ਬੱਚਾ ਜੀ ਮੇਰੇ ਨਾਲ ਤੁਰਦਾ ਸੀਗਾ, ਉਹ ਸੈਪਰੇਟ ਹੋ ਗਿਆ ਮੇਰੇ ਤੋਂ। ਕੋਈ ਹਸਬੈਂਡ ਵਾਈਫ ਸੈਪਰੇਟ ਹੋ ਜਾਂਦੇ ਨੇ, ਕੋਈ ਬਿਰਧ ਸਾਡੇ ਪੇਰੈਂਟਸ ਨੇ ਜਿਹੜੇ ਉਹ ਸੈਪਰੇਟ ਹੋ ਜਾਂਦੇ ਨੇ, ਕੋਈ ਕਈ ਵਾਰ ਸਿੰਪਲ ਜਿਹੀ ਗੱਲ ਇਹ ਹੁੰਦੀ ਹੈ ਜੀ ਕਿ ਮੇਰੇ ਤੋਂ ਆਪਣੇ ਘਰਦਿਆਂ ਨੂੰ ਫੋਨ ਨਹੀਂ ਲੱਗ ਰਿਹਾ ਜੀ, ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ। ਤੇ ਅਸੀਂ ਸਾਰੇ ਕੰਪਲੇਂਟਸ ਜਿਹੜੇ ਨੇ ਉਹ ਅਸੀਂ ਇੱਥੇ ਬੈਠੇ ਹਾਂ ਜੀ। ਸਾਡੇ ਕੋਲ ਹਾਈ ਸਪੀਡ ਇੰਟਰਨੈਟ ਹੈ, ਵਾਇਰਲੈਸ ਐਂਡ ਲੈਂਡਲਾਈਨ ਵੀ ਹੈਗਾ। ਇੱਥੇ ਕੰਟਰੋਲ ਰੂਮ ਤੇ ਨੋਟ ਕਰਾਇਆ ਜਾਂਦਾ ਜੇ ਕਿਸੇ ਦਾ ਫੋਨ ਨਹੀਂ ਲੱਗ ਰਿਹਾ, ਕਿਉਂਕਿ ਸਾਡੇ ਵੀ ਮੋਬਾਈਲ ਨਹੀਂ ਚੱਲਦੇ ਇੰਨੇ ਇਕੱਠ ਦੇ ਵਿੱਚ, ਤਾਂ ਥਰੂ ਲੈਂਡਲਾਈਨ ਉਹਨਾਂ ਨੂੰ ਅਪਰੋਚ ਕੀਤਾ ਜਾਂਦਾ।
ਜਿਵੇਂ ਮੈਮ ਧੁੰਦ ਦਾ ਮੌਸਮ ਆ, ਟਰੈਕਟਰ ਟਰਾਲੀਆਂ ਆ ਰਹੀਆਂ ਨੇ, ਬੱਸਾਂ ਆ ਰਹੀਆਂ ਨੇ ਭਰ ਭਰ ਕੇ, ਉਹਨਾਂ ਲਈ ਕੀ ਖਾਸ ਪ੍ਰਬੰਧ ਕੀਤਾ ਗਿਆ ਵਾ?
ਜੀ, ਅਸੀਂ ਰਿਫਲੈਕਟਰਸ ਲਗਵਾਏ ਨੇ ਜੀ। ਜਿੰਨੇ ਵੀ ਫਤਿਹਗੜ੍ਹ ਸਾਹਿਬ ਅਪਰੋਚ ਰੋਡਸ ਨੇ, ਜਿੰਨੀਆਂ ਵੀ ਪਹੁੰਚਣ ਵਾਲੀਆਂ, ਰਿਫਲੈਕਟਰਸ ਲਵਾਏ ਨੇ ਥਾਂ ਥਾਂ ਤੇ। ਤੁਸੀਂ ਵੀ ਦੇਖਿਆ ਹੋਊਗਾ ਜੀ, ਬੋਰਡਸ ਲਾਏ ਨੇ, ਡਾਇਰੈਕਸ਼ਨ ਬੋਰਡਸ ਲਾਏ ਨੇ। ਸਾਡੀ ਡਾਈਵਰਜਨਸ ਬਾਰੇ ਥਾਂ ਥਾਂ ਤੇ ਡਾਇਰੈਕਸ਼ਨ ਜਿੰਨੇ ਵੀ ਸਾਡੇ ਹਾਈਵੇ ਨੇ ਉੱਥੇ ਲਾਏ ਆ ਜੀ। ਤੇ ਨਾਲ ਹੀ ਮੀਡੀਆ ਦੇ ਥਰੂ ਵਾਈਡ ਪਬਲਿਸਿਟੀ ਕੀਤੀ ਹੈ ਤਾਂ ਜੋ ਸਾਡੇ ਡਾਈਵਰਜਨ ਪਲਾਨ ਬਾਰੇ ਸਾਰੇ ਲੋਕਾਂ ਨੂੰ ਪਤਾ ਚੱਲੇ ਤੇ ਜਿਹੜੇ ਕਿਸੇ ਨੇ ਆਉਣਾ ਉਹਨਾਂ ਨੂੰ ਪਤਾ ਲੱਗੇ ਜੀ ਵੀ ਅਸੀਂ ਕਿਸ ਪਾਸਿਓਂ ਆ ਸਕਦੇ ਹਾਂ।
ਮੈਮ, ਇੰਨਾ ਸਾਰਾ ਇਕੱਠ ਹੈ, ਕਈ ਵਾਰ ਸ਼ਰਾਰਤੀ ਅਨਸਰ ਨੇ ਕਈ ਉਹ ਵੀ ਆ ਜਾਂਦੇ ਨੇ, ਜਾਂ ਕਹਿ ਦਈਏ ਕਿ ਜੇਬ ਕਤਰੇ ਹੁੰਦੇ ਨੇ, ਚੋਰੀਆਂ ਹੁੰਦੀਆਂ ਨੇ, ਤੇ ਉਹਨਾਂ ਨੂੰ ਕਿਸ ਤਰੀਕੇ ਨਾਲ ਮੈਨੇਜ ਕੀਤਾ ਗਿਆ ਵਾ?
ਮਲਟੀਪਲ ਟੀਮਸ ਬਣਾਈਆਂ ਗਈਆਂ ਨੇ ਜੀ, ਜੋ ਇੱਥੇ ਹਰ ਵਕਤ ਫੁੱਟ ਪੈਟਰੋਲਿੰਗ ਕਰ ਰਹੀਆਂ ਨੇ। ਸਮਾਧਾਨ ਕੇਂਦਰ ਦੇ ਵਿੱਚ ਜਦੋਂ ਕੋਈ ਕੰਪਲੇਂਟ ਆਉਂਦੀ ਹੈ ਤੇ ਨਾਲ ਦੀ ਨਾਲ ਸਾਡੀਆਂ ਜਿਹੜੀਆਂ ਫੁੱਟ ਪੈਟਰੋਲਿੰਗ ਟੀਮਸ ਨੇ ਉਹ ਵੀ ਐਕਟੀਵੇਟ ਹੋ ਜਾਂਦੀਆਂ। ਮੈਂ ਤੁਹਾਨੂੰ ਦੱਸਣਾ ਚਾਹੂੰਗੀ ਜੀ, ਇਹਦੇ ਬਾਰੇ ਸਾਡੇ ਵੱਲੋਂ ਨਿਰੰਤਰ FIRs ਵੀ ਦਰਜ ਕੀਤੀ ਜਾ ਰਹੀਆਂ ਨੇ ਤੇ ਅਰੈਸਟ ਵੀ ਕੀਤੀ ਜਾ ਰਹੀਆਂ ਨੇ, ਕਿਉਂਕਿ ਇਮੀਡੀਏਟ ਐਕਸ਼ਨ ਹੋ ਰਿਹਾ ਹੈ। ਸਭ ਤੋਂ ਵੱਡੀ ਗੱਲ ਹੁੰਦੀ ਹੈ ਈਸ਼ਾ ਜੀ ਕਿ ਪੁਲਿਸ ਕੋਲ ਕੰਪਲੇਂਟ ਆਵੇ ਤੇ ਜੇ ਕੋਈ ਪੁਲਿਸ ਆਊਟਪੋਸਟ ਨਾ ਹੋਵੇ ਤੇ ਕਿਸੇ ਵੀ ਸੰਗਤ ਨੂੰ ਪਤਾ ਹੀ ਨਹੀਂ ਚੱਲਦਾ ਵੀ ਅਸੀਂ ਪੁਲਿਸ ਨੂੰ ਦੱਸਣਾ ਕਿੱਦਾਂ ਹੈ। ਜਦੋਂ ਪੁਲਿਸ ਆਊਟਪੋਸਟ ਹੈ ਤੇ ਉਹਨਾਂ ਨੂੰ ਸਾਹਮਣੇ ਨਜ਼ਰ ਆਉਂਦਾ ਹੈ ਵੀ ਅੱਛਾ ਇਹ ਪੁਲਿਸ ਆਊਟਪੋਸਟ ਹੈ, ਤੇ ਉਹ ਕਿਸੇ ਵੀ ਤਰੀਕੇ ਦੀ ਕੰਪਲੇਂਟ ਪੁਲਿਸ ਕੋਲ ਲੈ ਕੇ ਆਉਂਦੇ ਨੇ।
ਮੈਮ, ਜਿਵੇਂ ਦੇਖੋ ਕਿ ਤੁਸੀਂ ਤਾਂ ਕੰਮ ਕਰ ਰਹੇ ਹੋ, ਤੁਹਾਡੀ ਪੂਰੀ ਟੀਮ ਆ ਜਿਹੜੀ ਕਿ ਕੰਮ ਕਰ ਰਹੀ ਆ, ਮਿਹਨਤ ਕਰਦੀ ਪਈ ਆ, ਹਨਾ, ਤੇ ਜਾ ਜਾ ਕੇ, ਕਿਉਂਕਿ ਵਹੀਕਲ ਤਾਂ ਇੱਥੇ ਚੱਲ ਨਹੀਂ ਸਕਦੇਗੇ, ਹਨਾ, ਫੁੱਟ ਪੈਟਰੋਲਿੰਗ ਹੋ ਰਹੀ ਆ, ਤੇ ਉਸ ਦੇ ਨਾਲ ਹੀ ਤੁਹਾਡੀ ਸਹਾਇਤਾ ਲਈ ਵੀ ਬਹੁਤ ਸਾਰੇ ਵਲੰਟੀਅਰਸ ਨੇ ਜਿਹੜੇ ਆਏ ਹੋਏ ਨੇ, ਹਨਾ, ਤੇ ਉਹ ਕਿੱਥੋਂ ਕਿੱਥੋਂ ਆਏ ਨੇ, ਕੌਣ ਨੇ ਉਹ?
ਜੀ, NCC ਦੇ ਸਾਡੇ ਜਿੰਨੇ ਇਹ ਕਾਲਜਸ ਨੇ ਜੀ ਇਲਾਕੇ ਦੇ, ਉੱਥੋਂ ਸਟੂਡੈਂਟਸ ਆਏ ਨੇ ਜੀ। ਜਿਹੜੇ ਜਿੰਨੇ ਵੀ ਸਾਡੀਆਂ ਯੂਥ ਕਲੱਬਸ ਨੇ ਉਹਨਾਂ ਦੇ ਵੋਲੰਟੀਅਰਸ ਆਏ ਹੋਏ ਨੇ ਤੇ ਵੱਖ-ਵੱਖ ਤਰੀਕੇ ਦੇ ਵੋਲੰਟੀਅਰਸ ਜਿਹੜੇ ਨੇ, ਐਕਸ ਸਰਵਿਸਮੈਨ ਦੀ ਉਹਨਾਂ ਦਾ ਗਰੁੱਪ, ਉਹ ਸਾਡੀ ਟ੍ਰੈਫਿਕ ਦੇ ਵਿੱਚ ਮਦਦ ਕਰ ਰਹੇ ਨੇ।
ਮਤਲਬ ਉਹਨਾਂ ਨੂੰ ਤੁਸੀਂ ਬੁਲਾਇਆ ਸੀਗਾ ਜਾਂ ਉਹ ਆਪਦੀ ਖੁਸ਼ੀ ਦੇ ਨਾਲ ਆ ਕੇ ਉਹਨਾਂ ਨੇ ਕਿਹਾ ਕਿ ਅਸੀਂ ਵੀ ਮਦਦ ਕਰਾਂਗੇ?
ਜੀ, ਸਾਰੇ ਖੁਸ਼ੀ ਨਾਲ ਸੇਵਾ ਕਰ ਰਹੇ ਨੇ ਜੀ। ਇਹਦੇ 'ਚ ਮੈਂ ਤੁਹਾਨੂੰ ਮਤਲਬ ਬਿਲਕੁਲ ਇਹ ਗੱਲ ਸੱਚੀ ਦੱਸੂੰਗੀ ਕਿ ਜਿਹੜਾ ਇੱਥੇ ਕੋਈ ਵੀ ਅਸੀਂ ਵੀ ਜੋ ਕਰ ਰਹੇ ਹਾਂ, ਅਸੀਂ ਸੇਵਾ ਕਰ ਰਹੇ ਹਾਂ ਜੀ। ਤੇ ਜਿਹੜੇ ਇੱਥੇ ਵੋਲੰਟੀਅਰਸ ਆਏ ਨੇ, ਇੱਥੇ ਸੇਵਾ ਭਾਵਨਾ ਦੇਖਣ 'ਚ ਤੁਹਾਨੂੰ ਕੋਈ ਕਮੀ ਨਜ਼ਰ ਨਹੀਂ ਆਏਗੀ
ਜੀ। 40-45 ਲੱਖ ਸੰਗਤ ਆ ਚੁੱਕੀ ਆ ਤੇ ਹੁਣ ਕੀ ਉਮੀਦ ਹੈ ਕਿ ਆ 2 ਦਿਨਾਂ ਦੇ ਵਿੱਚ ਹੋਰ ਸੰਗਤ ਵੱਧ ਸਕਦੀ ਹੈ?
ਬਿਲਕੁਲ ਜੀ, ਸੰਗਤ ਹੁਣ ਸਭਾ ਦੇ ਦਿਨ ਨੇ, ਹੁਣ ਸੰਗਤ ਨੇ ਆਉਣਾ ਹੈ ਜੀ। ਇਹ ਇੱਕ ਤਰੀਕੇ ਦੇ ਨਾਲ ਜੀ ਜਿੱਦਾਂ ਮੈਂ ਦੱਸਿਆ ਕਿ ਇਹ ਸਭ ਤੋਂ ਵੱਡਾ ਧਾਰਮਿਕ ਇਕੱਠ ਹੈ। ਅੱਛਾ, ਇੱਕ ਸ਼ੋਕਮਈ ਮੌਕਾ ਹੈ ਜੀ। ਹਰ ਜਿਹੜਾ ਕੋਈ ਵੀ ਇੱਥੇ ਆ ਰਿਹਾ ਹੈ ਉਹ ਇੱਕ ਇੱਕ ਗਮਗੀਨ ਮਾਹੌਲ 'ਚ ਆ ਰਿਹਾ ਇੱਥੇ। ਤਾਂ ਮੈਂ ਦੱਸਣਾ ਚਾਹੂੰਗੀ ਜੀ ਕਿ ਸੰਗਤ ਨੇ ਬਹੁਤ ਮਰਿਆਦਾ ਬਰਕਰਾਰ ਰੱਖੀ ਹੈ ਤੇ ਮੈਨੂੰ ਪੂਰੀ ਉਮੀਦ ਹੈ ਜੀ ਇਸੇ ਤਰੀਕੇ ਨਾਲ ਜਿਹੜੀ ਹੈ ਸਾਡੀ ਜਿਹੜੇ ਦਿਨ ਬਚੇ ਨੇ ਸਭਾ ਦੇ, ਇਸ ਤਰੀਕੇ ਨਾਲ ਮੁਕੰਮਲ ਹੋਣਗੇ।
ਮਤਲਬ ਕਹਿ ਸਕਦੇ ਹਾਂ ਕਿ ਸੰਗਤ ਵੀ ਪੂਰਾ ਸਹਿਯੋਗ ਦੇ ਰਹੀ ਹੈ।
ਬਿਲਕੁਲ ਜੀ, ਬਿਲਕੁਲ।
ਜੀ, ਤੇ ਇੱਕ ਮੈਸੇਜ ਕੀ ਦੇਣਾ ਚਾਹੋਗੇ ਸੰਗਤ ਨੂੰ ਜਿਹੜੇ ਇੱਥੇ ਆਉਣ ਦੀਆਂ ਤਿਆਰੀਆਂ ਦੇ ਵਿੱਚ ਨੇ ਜਾਂ ਫਿਰ ਇੱਥੇ ਜਿਹੜੇ ਹੈਗੇ?
ਜੀ ਬਿਲਕੁਲ ਜੀ, ਜਿਹੜੇ ਵੀ ਇੱਥੇ ਆਉਣ ਦੀ ਤਿਆਰੀਆਂ 'ਚ ਹੈਗੇ ਨੇ ਜੀ, ਸਾਡੀ ਪੂਰੀ ਤਿਆਰੀ ਹੈ, ਪੂਰੇ ਪੁਖਤਾ ਪ੍ਰਬੰਧ ਕੀਤੇ ਨੇ। ਤੁਸੀਂ ਆਓ ਜੀ ਤੇ ਥਾਂ ਥਾਂ ਤੇ ਪੁਲਿਸ ਡਿਪਲੋਇਡ ਹੈ, ਤੁਹਾਨੂੰ ਕੋਈ ਪਾਰਕਿੰਗ ਪਲੇਸ ਦੀ ਜਾਂ ਟਰਾਂਸਪੋਰਟ ਦੀ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ ਜੀ। ਤੇ ਕੋਈ ਜੇ ਪ੍ਰੋਬਲਮ ਆਂਦੀ ਹੈ ਤੇ ਸਾਡੇ ਕੰਟਰੋਲ ਰੂਮ ਦੇ ਸਾਰੇ ਨੰਬਰ ਖੁੱਲੇ ਨੇ ਤੇ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਨਹੀਂ ਆਏਗੀ।
Thank you so much.
Thank you.
So ma'am ਦੇ ਨਾਲ ਗੱਲਬਾਤ ਕੀਤੀ ਤੇ ਮੈਂ ਜ਼ਰੂਰ ਕਹਿਣਾ ਚਾਹੂੰਗੀ ਕਿ ਪੁਖਤਾ ਪ੍ਰਬੰਧ ਨੇ ਜਿਹੜੇ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇੱਥੇ ਕੀਤੇ ਗਏ ਨੇ। ਜਗ੍ਹਾ ਜਗ੍ਹਾ ਤੇ ਸਮਾਧਾਨ ਕੇਂਦਰ ਨੇ ਜਿਹੜੇ ਲਗਾ ਦਿੱਤੇ ਗਏ ਨੇ, ਪੁਆਇੰਟਸ ਨੇ ਜਿਹੜੇ 10 ਜਗ੍ਹਾ ਤੇ ਬਣਾਏ ਗਏ ਨੇ। ਜੇਕਰ ਕਿਸੇ ਵੀ ਸੰਗਤ ਨੂੰ ਕਿਸੇ ਨੂੰ ਦਿੱਕਤ ਆਉਂਦੀ ਹੈ, ਕੋਈ ਚੋਰੀ ਚਕਾਰੀ ਹੁੰਦੀ ਹੈ ਉਹਨਾਂ ਨਾਲ ਜਾਂ ਕੋਈ ਨਾਲ ਵਾਲਾ ਗਵਾਚ ਜਾਂਦਾ ਹੈ, ਤਾਂ ਉੱਥੇ ਜਾ ਕੇ ਕੰਪਲੇਂਟ ਲਿਖਾ ਸਕਦੇ ਹੋ, ਤਾਂ ਤੁਰੰਤ ਜਿਹੜਾ ਕੰਪਲੇਂਟ ਦਾ ਹੱਲ ਆ ਉਹ ਵੀ ਕੀਤਾ ਜਾਂਦਾ ਹੈ। ਲੇਕਿਨ ਜਿਹੜੇ ਸ਼ਰਾਰਤੀ ਅਨਸਰ ਨੇ, ਜਿਹੜੇ ਸ਼ਰਾਰਤਾਂ ਕਰਦੇ ਨੇ, ਉਹਨਾਂ ਲਈ ਵੀ ਅਲੱਗ ਤੋਂ ਜਿਹੜੀਆਂ ਟੀਮਸ ਨੇ ਉਹ ਛੱਡੀਆਂ ਹੋਈਆਂ ਨੇ ਤੇ ਉਹਨਾਂ ਨੂੰ ਵੀ ਪਨਿਸ਼ਮੈਂਟ ਆ ਜਿਹੜੀ ਜ਼ਰੂਰ ਮਿਲਦੀ ਹੈ। ਤੇ ਜੇਕਰ ਤੁਸੀਂ ਵੀ ਸੋਚ ਰਹੇ ਹੋ ਕਿ ਰਸ਼ ਬਹੁਤ ਜ਼ਿਆਦਾ ਵਾ, ਅਸੀਂ ਨਹੀਂ ਪਹੁੰਚ ਜਾਵਾਂਗੇ ਜਾਂ ਅਸੁਰੱਖਿਅਤ ਮਹਿਸੂਸ ਕਰ ਰਹੇ ਹਾਂ, ਤਾਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸ ਦਈਏ ਕਿ ਅਸੁਰੱਖਿਅਤ ਮਹਿਸੂਸ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਪੁਲਿਸ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਨੇ। ਤੁਸੀਂ ਵੀ ਆਓ, ਸਭਾ ਦੇ ਵਿੱਚ ਸ਼ਾਮਿਲ ਹੋ ਤੇ ਇੱਥੇ ਆ ਕੇ ਨਤਮਸਤਕ ਹੋਵੋ ਤੇ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਜਾਓ।